ਨਹੀਂ, ਸਭ ਨਾਮਾਂ ਵਿੱਚ ਹੈ, ਸਭ ਘਰਾਂ ਵਿੱਚ, ਸਭ ਧਰਮਾਂ ਵਿੱਚ। ਅਨਾਮ ਨਮਸਤੰਗ, ਨਾਮ ਨਮਸਤੰਗ, ਕਾਮੰ ਨਮਸਤੰਗ, ਧਰਮ ਨਮਸਤੰਗ ਪਰਮ। ਨਾ ਜਾਤ ਹੈ, ਨਾ ਪਾਤ ਹੈ, ਨਾ ਤਾਤ ਹੈ, ਨਾ ਮਾਤ ਹੈ। ਤੇ ਸਭ ਤੋਂ ਬੜਾ ਮੰਤਰ ਕੀ? ਨਮੋ ਮੰਤਰ ਮੰਤਰ, ਨਮੋ ਜੰਤਰ ਜੰਤਰੰ। ਪਰਮੇਸ਼ਰ ਦਾ ਨਾਮ ਹੀ ਸਭ ਤੋਂ ਬੜਾ ਤੰਤਰ ਮੰਤਰ ਹੈ ਭਾਈ। ਇਸ ਕਰਕੇ ਜਿੰਨਾ ਵੀ ਹੋ ਸਕੇ ਹਮੇਸ਼ਾ ਯਤਨ ਕਰੀਏ, ਅਰਦਾਸ ਕਰੀਏ, ਗੁਰਾ ਇੱਕ ਦੇਹ ਬੁਝਾਈ, ਸਭ ਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਹੇ ਵਾਹਿਗੁਰੂ ਜੀ, ਇਹ ਮੈਨੂੰ ਦਾਤ ਬਖਸ਼ ਕਿ ਤੇਰਾ ਨਾਮ ਨਾ ਵਿਸਰੇ, ਤੂੰ ਨਾ ਭੁੱਲੇ। ਜੋ ਸਭ ਨੂੰ ਦਾਤਾਂ ਦੇਣ ਵਾਲਾ, ਜਿਹਦੇ ਵੱਲ ਰੱਬ ਹੋ ਜਾਏਗਾ, ਦਾਤਾਂ ਸਹਿ ਸੁਭਾਅ ਜਾਂ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆਂ, ਉਤਰੈ ਮਨ ਕੀ ਭੁੱਖ। ਅਗਲਾ ਬੰਦ ਗੁਰੂ ਪਿਆਰੇ ਮਹਾਰਾਜ ਸਮਝਾਉਂਦੇ ਨੇ ਕਿ ਪ੍ਰਮਾਤਮਾ ਦੀ ਪ੍ਰਾਪਤੀ ਤੋਂ ਬਾਅਦ ਰੱਬ ਹੈ ਕੀ, ਕਦੋਂ ਆਉਂਦਾ ਹੈ, ਕਦੋਂ ਜਾਂਦਾ ਹੈ। ਪੰਚਮ ਪਾਤਸ਼ਾਹ ਸਾਹਿਬਾਂ ਨੇ ਕਿਰਪਾ ਕੀਤੀ, ਆਏ ਨਾ ਜਾਵੇ, ਜੋਨੀਆਂ ਤੋਂ ਰਹਿਤ ਹੈ, ਸੈਭੰ ਆਪਣੇ ਆਪ ਤੋਂ ਪ੍ਰਕਾਸ਼ਮਾਨ। ਕਿਉਂਕਿ ਜੋ ਬਿਨਸਿਓ ਸੁ ਉਪਜੈ ਹੈ, ਦੁਨੀਆ ਜੋ ਪੈਦਾ ਚੀਜ਼ ਹੋਈ, ਜਿਹੜਾ ਜਨਮ ਹੋਇਆ, ਜਿਹਦੀ ਹੋਂਦ ਉਹਦੀ ਖਤਮ ਹੋਣਾ ਹੀ ਹੋਣਾ ਸਮਾਂ ਪਾ ਕੇ, ਜਿਹਦੀ ਉਮਰ ਹੁੰਦੀ ਹੈ। ਗੁਰੂ ਸਾਹਿਬ ਨੂੰ ਆਪ ਜਾਣਾ ਪਿਆ ਸਰੀਰ ਛੱਡ ਕੇ, ਜੋਤ ਉਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਲੈ ਕੇ ਮੈਂ ਜਾਮਾ ਤੱਕ ਰਹੀ, ਉਹੀ ਜੋਤ ਗੁਰੂ ਰਾਜ ਧੰਨ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ, ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਵਡਿਆਈ ਹੈ ਭਾਈ ਰੱਬ ਦੇ ਨਾਮ ਦੀ ਕਿ ਪ੍ਰਮਾਤਮਾ ਦਾ ਨਾ ਜਨਮ ਹੈ ਨਾ ਮਰਨ ਹੈ। ਮੇਰਾ ਰੱਬ ਅਬਿਨਾਸੀ, ਮੇਰਾ ਮਾਲਕ ਵਾਹਿਗੁਰੂ ਹੀ ਨਾਸ ਤੋਂ ਰਹਿਤ, ਪਾਪ ਜੋਨੀਆਂ ਤੋਂ ਰਹਿਤ, ਅਮਰ ਹੈ ਹਮੇਸ਼ਾ ਹਮੇਸ਼ਾ। ਸਾਕਾਰ ਰੂਪ ਵੀ ਹੈ, ਨਿਰਾਕਾਰ ਰੂਪ ਵੀ ਹੈ। ਗੱਲ ਸਮਝਣ ਦੀ ਤੇ ਵਿਸ਼ਵਾਸ ਤੇ ਭਰੋਸੇ ਦੀ ਹੈ, ਦਿਖਦਾ ਨਹੀਂ। ਜਿਉਂ ਜਿਉਂ ਸਿਮਰਨ ਕਰੋ ਤਜਰਬਾ ਹੋਏਗਾ, ਮਹਿਸੂਸ ਕੀਤਾ ਜਾਂਦਾ ਰੱਬ ਨੂੰ। ਜਿਸ ਵੀ ਭੇਸ ਵਿੱਚ ਜਿਸ ਵੀ ਨਾਮ ਯਾਦ ਕਰੋਗੇ, ਉਸੇ ਰੰਗ ਪਰਮਾਤਮਾ ਹਾਜ਼ਰ ਹੁੰਦਾ ਹੈ। ਜੈਸੀ ਮਨਸਾ ਤੈਸੀ ਦਸ਼ਾ। ਆਏ ਨ ਜਾਵੇ ਮੇਰੇ ਪ੍ਰਭ ਅਬਿਨਾਸੀ, ਤਉ ਮਿਹਰਬਾਨ ਦਾਸ ਦੀਨਾ। ਹੇ ਵਾਹਿਗੁਰੂ ਜੀ, ਤੂੰ ਜੀਆਂ ਤੇ ਮਿਹਰ ਕਰਨ ਵਾਲਾ। ਸਭ ਦੁਨੀਆ ਰੱਬ ਕੋਲੋਂ ਮੰਗਦੀ ਤੇ ਪਰਮਾਤਮਾ ਸਭ ਦੀਆਂ ਬੇਨਤੀਆਂ ਸੁਣਦਾ ਹੈ, ਦਇਆਵਾਨ ਹੈ। ਤੇ ਦਾਸ ਦੀਨ ਅਸੀਂ ਮਹਾਰਾਜ ਤੇਰੇ ਦਾਸ ਹਾਂ, ਭਿਖਾਰੀ ਹਾਂ, ਮੰਗਤੇ ਹਾਂ, ਤੇਰੇ ਘਰ ਦੇ ਗੋਲੇ ਹਾਂ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੈ ਜਨ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ। ਆਖਰੀ ਬੰਦ ਹੈ, ਨਾਨਕ ਸਾਹਿਬ ਭਰਪੁਰ ਲੀਨਾ। ਅਰਦਾਸ ਬੇਨਤੀ ਮਹਾਰਾਜ ਜੀ, ਅਸੀਂ ਤਾਂ ਦੀਨ ਦੁਖੀ ਹਾਂ, ਤੂੰ ਮਿਹਰਬਾਨ ਹੈ ਤੇ ਹਮੇਸ਼ਾ ਹਮੇਸ਼ਾ ਹਰ ਜਗ੍ਹਾ ਤੇ ਭਰਪੂਰ ਹੈ, ਕਾਇਮ ਹੈ।
ਵਾਹਿਗੁਰੂ ਹਰ ਜਗ੍ਹਾ ਤੇ ਹਾਜ਼ਰ ਨਾ, ਘਰ ਵਿੱਚ ਵੀ ਹੈ, ਖੇਤ ਪੈਰ ਵਿੱਚ ਵੀ, ਆਪਣੇ ਕੰਮ ਤੇ ਵੀ ਹੈ, ਆਪਣੇ ਗੁਰੂ ਘਰ ਵੀ ਹੈ, ਮੰਦਰ, ਸਭ ਜਗ੍ਹਾ ਪਰਮਾਤਮਾ ਆਪ ਹੈ। ਪਰ ਭਾਈ ਦੇਖਣ ਵਾਲੀ ਅੱਖ ਚਾਹੀਦੀ, ਅੰਤਰ ਆਤਮਾ। ਕਹੇ ਨਾਨਕ ਇਹ ਨੇਤਰਨ ਸੇ ਸਤਿਗੁਰ ਮਿਲਾਇ ਦਿਵ ਦ੍ਰਿਸ਼ਟ ਹੋਈ। ਸਤਿਗੁਰ ਦਾ ਮਿਲਾਪ ਹੋ ਗਿਆ, ਸ਼ਬਦ ਨਾਲ ਮਨ ਜੁੜ ਗਿਆ, ਰਸ ਬਣਨਾ ਸ਼ੁਰੂ ਹੋ ਗਿਆ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਬਹੁਤ ਬੜੀ ਸੰਭਾਲ ਅੰਮ੍ਰਿਤ ਵੇਲੇ, ਬਹੁਤ ਵੱਡੀ ਦਾਤ ਜੋ ਸੰਭਾਲਦੇ ਨੇ, ਇਹ ਰੱਬ ਦੀ ਕਿਰਪਾ। ਕਰਨਾ ਕੀ ਹੈ? ਭੇਟਾ ਰੱਖਣਾ ਅੰਮ੍ਰਿਤ ਵੇਲਾ ਦਾ ਸਮਾਂ ਤੇ ਗੁਰੂ ਪਿਆਰੇ ਮੁਖਾਰ ਤੋਂ ਕੀ ਬੋਲਣਾ, ਸੋਹਲੇ ਗਾਣੇ, ਸਿਫਤੋ ਸਲਾਹ, ਬਾਣੀ ਦਾ ਪਾਠ ਸਿਮਰਨ ਕਰਨਾ। ਦੋ ਗੱਲਾਂ ਕਰੇ ਅੰਮ੍ਰਿਤ ਵੇਲਾ ਹੋਈ ਤੇ ਸਿਫਤੋ ਸਲਾਹ ਹੋਈ, ਪਰ ਜੀਵਨ ਸਫਲਾ ਹੋ ਜਾਏਗਾ। ਰੱਬ ਦੀ ਕਿਰਪਾ ਬਣ ਆਏਗੀ, ਪਰਮਾਤਮਾ ਮਿਹਰ ਬਣੇ ਆਓ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਦੇ ਹਿਰਦੇ ਬਾਣੀ ਵਸੇ, ਸਭ ਨੂੰ ਗੁਰੂ ਮਹਾਰਾਜ ਨਾਮ ਰੂਪੀ ਧਨ ਬਖਸ਼ਣ, ਹੋ ਜਾਣ ਭੁੱਲਾਂ ਦੀ ਖਿਮਾ। ਪ੍ਰੇਮ ਨਾਲ ਆਪਾਂ ਵੀ ਨਾਮ ਜਪ ਕੇ ਗੁਰੂ ਮਹਾਰਾਜ ਦੇ ਹਾਜ਼ਰੀਆਂ ਭਰੀਏ, ਸੀਸਾਂ ਮਾਣੀਏ। ਜਪੋ ਸਾਰੇ ਜੀ। ਵਾਹਿਗੁਰੂ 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 ਵਾਹਿਗੁਰੂ।